ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fast news ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਲੁਧਿਆਣਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਲੁਧਿਆਣਾ ਦੇ ਦਰੇਸੀ ਇਲਾਕੇ ਦੇ ਵਿੱਚ ਬੰਬ ਦਾ ਸਮਾਨ ਮਿਲਣ ਦਾ ਪੁਲਿਸ ਨੇ ਕੀਤਾ ਖੁਲਾਸਾ। ਇਸ ਮਾਮਲੇ ਦੇ ਵਿੱਚ ਲੁਧਿਆਣਾ ਪੁਲਿਸ ਕਮਿਸ਼ਨਰ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦੋ ਵਿਅਕਤੀਆਂ ਨੂੰ ਕੀਤਾ ਗਿਆ ਗ੍ਰਿਫਤਾਰ। ਆਓ ਜਾਣਦੇ ਹਾਂ ਪੂਰੀ ਖਬਰ।
ਬਸਤੀ ਜੋਧੇਵਾਲ ਦਾ ਜਿਹੜਾ ਏਰੀਆ ਹੈ, ਇੱਥੇ 20 ਤਰੀਕ ਨੂੰ ਇੱਕ ਬੈਗਸ ਦੀ ਦੁਕਾਨ ਸੀਗੀ, ਬੈਗ ਤੇ ਅਟੈਚੀਆਂ ਦੀ ਦੁਕਾਨ। ਉੱਥੇ ਇੱਕ ਵਿਅਕਤੀ ਆਇਆ, ਉਹਨੇ ਇੱਕ ਪੈਕੇਟ ਰੱਖਿਆ 20 ਤਰੀਕ ਨੂੰ ਤੇ ਇਹ ਬੋਲ ਕੇ ਗਿਆ ਕਿ ਮੈਂ ਆ ਕੇ ਵਾਪਸ ਲੈ ਕੇ ਜਾਣਾ ਹੈ, ਤੇ ਦੋ ਅਟੈਚੀਆਂ ਵੀ ਉਹ ਚੂਜ਼ ਕਰ ਗਿਆ ਕਿ ਮੈਂ ਵਾਪਸ ਆ ਕੇ ਅਟੈਚੀਆਂ ਵੀ ਤੇ ਆਪਣਾ ਸਮਾਨ ਵੀ ਲੈ ਕੇ ਜਾਣਾ। 500 ਰੁਪਏ ਵੀ ਦੇ ਕੇ ਗਿਆ ਜੀ। ਉਸ ਤੋਂ ਬਾਅਦ ਜਿਹੜਾ ਕਿਰਾਏਦਾਰ ਸੀਗਾ, ਜਿਹਦੀ ਦੁਕਾਨ ਕਿਰਾਏ ਤੇ ਜਿਹਨੇ ਲਿੱਤੀ ਹੋਈ ਸੀਗੀ, ਉਹਨੇ 4 ਦਿਨ ਬਾਅਦ, ਮਤਲਬ 24 ਤਰੀਕ ਨੂੰ ਉਹਨੂੰ ਕੁਝ ਪੈਟਰੋਲ ਦੀ ਬਦਬੂ ਆਈ। ਉਹਨੇ ਪੈਕੇਟ ਚੱਕਿਆ ਤੇ ਬਾਹਰ ਰੱਖ ਲਿਆ। ਆਪਣੀ ਐਸੋਸੀਏਸ਼ਨ ਨੂੰ, ਜਿਹੜੀ ਮਾਰਕੀਟ ਐਸੋਸੀਏਸ਼ਨ ਹੈ, ਉਹਨੂੰ ਦੱਸਿਆ ਜੀ। ਉਹਨਾਂ ਨੇ ਪੀਸੀਆਰ ਬੁਲਾ ਲਈ। ਪੀਸੀਆਰ ਵਾਲਿਆਂ ਨੇ ਉਹ ਸਮਾਨ ਚੱਕਿਆ, ਬਾਹਰ ਰੱਖਿਆ। ਅੱਜ ਸਵੇਰੇ ਸਾਨੂੰ ਇਨਫੋਰਮ ਕੀਤਾ ਗਿਆ। ਜਦ ਪੈਕੇਟ ਨੂੰ ਖੋਲ੍ਹਿਆ ਤੇ ਉਹਦੇ ਅੰਦਰ ਤਾਰਾਂ, ਘੜੀ, ਕੋਈ ਪਾਊਡਰ ਲਾਈਕ ਸਬਸਟੈਂਸ, ਬੈਟਰੀ, ਇਹ ਸਾਰੀ ਚੀਜ਼ਾਂ ਮਿਲੀਆਂ ਤੇ ਨਾਲ ਹੀ ਕੋਈ 8-9 ਲੀਟਰ ਪੈਟਰੋਲ ਅਲੱਗ-ਅਲੱਗ ਥੈਲੀਆਂ 'ਚ ਬੰਦ ਕੀਤਾ ਹੋਇਆ, ਸੀਲ ਬੰਦ, ਉਹ ਮਿਲਿਆ। ਇਮੀਡੀਏਟਲੀ ਡੀਸੀਪੀ ਸਿਟੀ ਤੇ ਡੀਸੀਪੀ ਇਨਵੈਸਟੀਗੇਸ਼ਨ ਮੌਕੇ ਤੇ ਆ ਕੇ ਇਨਵੈਸਟੀਗੇਸ਼ਨ ਸ਼ੁਰੂ ਹੋਈ। ਅਲੱਗ-ਅਲੱਗ ਟੀਮਸ ਬਣਾਈਆਂ ਗਈਆਂ, ਕੁਝ technical surveillance, backward link, forward link, ਜਿਹੜੀ ਜਿਹੜੀ ਚੀਜ਼ਾਂ ਬਰਾਮਦ ਹੋਈਆਂ ਸੀਗੀਆਂ, ਜਿਵੇਂ ਬੈਟਰੀ, ਇੱਕ ਇੱਕ ਟੀਮ ਹਰ ਇੱਕ ਦੇ ਪਿੱਛੇ ਲਾਤੀ ਜੀ। ਕੇਸ ਕ੍ਰੈਕ ਹੋ ਗਿਆ ਜੀ। Within 12 hours the team, they did a very good job. ਅਸਲੀ ਕਹਾਣੀ ਇਹ ਹੈ ਕਿ ਜਿਹੜਾ ਮਕਾਨ ਮਾਲਿਕ ਹੈ, ਉਹਦੇ ਤਿੰਨ ਦੁਕਾਨਾਂ ਹੈ। ਇੱਕ ਦੁਕਾਨ ਜਿਹੜੀ ਬੈਗਸ ਤੇ ਅਟੈਚੀਆਂ ਦੀ ਹੈ, ਉਹ ਜਿਹੜਾ ਬੰਦਾ ਚਲਾਉਂਦਾ ਹੈ, ਉਹਦਾ ਸੱਕਾ ਭਾਂਜਾ, ਉਹਦੀ ਵੀ ਇੱਕ ਦੁਕਾਨ ਨੇੜੇ ਸੇਮ ਬੈਗਸ ਤੇ ਅਟੈਚੀਆਂ ਦੀ।
ਠੀਕ ਹੈ।
ਉਹਨੇ ਆਪਣੇ ਇੱਕ ਮਿੱਤਰ ਨਾਲ, ਜਿਹਦਾ ਨਾਂ ਆਮਿਰ ਹੈ, YouTube ਤੋਂ ਇਹ ਇੰਪਰੋਵਾਈਜ਼ਡ ਡਿਵਾਈਸ, ਜਿਹੜਾ ਐਕਸਪਲੋਸਿਵ ਡਿਵਾਈਸ ਬਣਾਉਣਾ ਸਿੱਖਿਆ। ਕਾਫੀ ਚੀਜ਼ਾਂ ਇਹਨਾਂ ਨੇ ਫਲਿੱਪਕਾਰਟ ਤੋਂ ਮੰਗਾਈਆਂ, ਕਾਫੀ ਚੀਜ਼ਾਂ ਇਹਨਾਂ ਨੇ ਖਰੀਦੀਆਂ। ਤੇਲ ਕਿੱਥੋਂ ਖਰੀਦਿਆ, ਬੈਟਰੀ ਕਿੱਥੋਂ ਖਰੀਦੀ, ਫਲਿੱਪਕਾਰਟ ਤੋਂ ਕਿਆ ਕਿਆ ਮੰਗਾਇਆ, ਉਹ ਸਾਰੀ ਡਿਟੇਲ ਸਾਰਾ ਸਾਡੇ ਕੋਲ ਹੈ।
ਤੇ ਜਿਸ ਸਕੂਟੀ ਤੇ ਗਿਆ ਸੀਗਾ ਉਹ, ਉਹ ਸਕੂਟੀ ਵੀ ਟਰੇਸ ਹੋ ਗਈ ਤੇ ਇਹ ਦੋਨੋਂ ਬੰਦੇ ਗ੍ਰਿਫਤਾਰ ਹੋ ਚੁੱਕੇ ਹਨ।
ਜੀ ਸਰ, ਤੇ ਸਰ, ਉਦੇਸ਼ ਕੀ ਸਰ, ਉਦੇਸ਼ ਕੀ ਸੀ?
ਉਦੇਸ਼ ਇਹ ਸੀਗਾ ਕਿ ਇਹ ਦੁਕਾਨ ਤੇ ਅੱਗ ਲੱਗ ਜੂਗੀ। ਜਿਹੜਾ ਟਾਈਮਰ ਸੀਗਾ, ਉਹ 20 ਤਰੀਕ ਰਾਤ ਨੂੰ 1 ਵਜੇ ਦਾ ਸੀਗਾ ਲੇਕਿਨ ਕਿਸੇ ਕਾਰਨ ਵਸ਼ ਜਿਹੜਾ ਉਹਨਾਂ ਦਾ ਟਾਈਮਰ ਹੈ, ਉਹ ਚਲਾ ਨਹੀਂ ਤੇ ਅੱਗ ਲੱਗੀ ਨਹੀਂ। ਵਾਪਸ ਉਹ ਗਏ ਨਹੀਂ, ਆਪਸ ਵਿੱਚ ਮਿਲਦੇ ਵੀ ਰਹੇ। ਜਿਹੜਾ ਇਹਦਾ ਰਿਸ਼ਤੇਦਾਰ ਹੈ, ਆਪਸ ਵਿੱਚ ਮਿਲਦੇ ਵੀ ਰਹੇ, ਲੇਕਿਨ they had this thing in their mind, conspiracy ਸੀਗੀ ਕਿ ਇਹਦੀ ਦੁਕਾਨ ਨੂੰ ਅੱਗ ਲੱਗ ਜਾਏ, ਸਾਡਾ ਬਿਜ਼ਨਸ ਜਿਹੜਾ ਕੰਪੀਟੀਸ਼ਨ ਖਤਮ ਹੋ ਜਾਏ, ਇੱਕ ਇਹ ਖਤਮ ਹੋ ਜਾਏ ਤੇ ਇਹ ਆਪਾਂ ਇੱਥੇ ਕਾਸਮੈਟਿਕ ਕੀ ਦੁਕਾਨ ਕਰਾਂਗੇ।
ਸਰ, ਕਿੰਨਾ ਜਿਹੜਾ ਕੁਆਂਟੀਟੀ ਪੈਟਰੋਲ ਹੈ ਉਹ ਇਹਨਾਂ